ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ SMZ News ਤੇ ਮੈਂ ਹਾਂ ਪ੍ਰਦੀਪ ਕੌਰ। ਇੱਕ ਵਾਰ ਫਿਰ ਤੋਂ ਰੂਬਰੂ ਹੋਏ ਹਾਂ ਪ੍ਰੋਗਰਾਮ ਚਰਚਾ ਦਾ ਵਿਸ਼ਾ ਲੈ ਕੇ, ਜਿਸ ਦੇ ਵਿੱਚ ਅਸੀਂ ਗੱਲਬਾਤ ਕਰਾਂਗੇ ਅਹਿਮ ਮੁੱਦਿਆਂ ਬਾਰੇ ਤੇ ਮੇਰੇ ਨਾਲ ਮੇਰੇ ਸਹਿਯੋਗੀ ਮੌਜੂਦ ਨੇ ਹਰਦੀਪ ਸੋਖੀ ਜੀ। ਸਭ ਤੋਂ ਪਹਿਲਾਂ ਦਾ ਸਵਾਗਤ ਕਰ ਲੈਂਦੇ ਹਾਂ, ਬਹੁਤ ਬਹੁਤ ਸਵਾਗਤ ਹੈ ਸਰ।
ਧੰਨਵਾਦ ਜੀ।
ਜੀ ਸੋਖੀ ਸਰ, ਆਮ ਤੌਰ ਤੇ ਪੈਸੇ ਨੇ ਜਿਹੜੇ ਬੈਂਕਾਂ ਦੇ ਵਿੱਚ ਜਮ੍ਹਾਂ ਕਰਵਾਏ ਜਾਂਦੇ ਨੇ, ਪਰ ATM ਦੀ ਸਹੂਲਤ ਇੱਕ ਅਜਿਹੀ ਸਹੂਲਤ ਹੈ, ਸਾਨੂੰ ਜਦੋਂ ਵੀ ਲੋੜ ਪੈਂਦੀ ਹੈ ਅਸੀਂ ATM ਦੇ ਵਿੱਚੋਂ ਕੈਸ਼ ਕਢਾ ਸਕਦੇ ਹਾਂ। ਸੋ ਇੱਕ ਅਜਿਹਾ ਹਾਦਸਾ ਹੁੰਦਾ ਹੈ ਕਿ ਹੁਣ ATM ਦੇ ਵਿੱਚ ਪੈਸੇ ਕਢਵਾਉਣ ਤੋਂ ਪਹਿਲਾਂ ਲੋਕਾਂ ਨੂੰ ਕਿਹੜੀਆਂ ਸਾਵਧਾਨੀਆਂ ਰੱਖਣੀਆਂ ਚਾਹੀਦੀਆਂ ਨੇ, ਕਿਹੜੀਆਂ ਗੱਲਾਂ ਦਾ ਧਿਆਨ ਰੱਖਣਾ ਚਾਹੀਦਾ, ਸਾਡੇ ਦਰਸ਼ਕਾਂ ਨੂੰ ਇਸ ਬਾਰੇ ਦੱਸੋ।
ਦੇਖੋ, ਅਸੀਂ ਹਰੇਕ ਵਾਰੀ ਲੋਕਾਂ ਨੂੰ ਸੁਚੇਤ ਕਰਦੇ ਹਾਂ ਕਿ ਜਦੋਂ ਵੀ ਤੁਸੀਂ ATM ਜਾਂਦੇ ਹੋ ਤਾਂ ਤੁਸੀਂ ਆਪਣਾ ਆਲਾ ਦੁਆਲਾ ਦੇਖਣਾ ਵੀ ਤੁਹਾਡੇ ਪਿੱਛੇ ਕੋਈ ਖੜਾ ਤਾਂ ਨਹੀਂ। ਵੀ ਜੇ ਤੁਹਾਨੂੰ ਲੱਗਦਾ ਵੀ ਸ਼ੱਕੀ ਹਾਲਾਤ ਦੇ ਵਿੱਚ ਬੰਦਾ ਖੜਾ ਹੋਇਆ, ਮੂੰਹ ਤੇ ਰੁਮਾਲ ਬੰਨਿਆ ਹੋਇਆ ਜਾਂ ਸਿਰ ਤੇ ਟੋਪੀ ਪਾ ਕੇ ਉਹਨੇ ਆਪਣੇ ਆਪ ਨੂੰ ਕਵਰ ਕੀਤਾ ਹੋਇਆ, ਤਾਂ ਪਹਿਲਾਂ ਹੀ ਤੁਸੀਂ ਬਾਹਰ ਆ ਜਾਣਾ, ਵੀ ਉਹਨੂੰ ਕਹਿਣਾ ਵੀ ਤੂੰ ਆਪਣਾ ਪਹਿਲਾਂ ਜੋ ਕਰਨਾ ਆ ਕਰ ਲਾ, ਵੀ ਮੈਨੂੰ ਕੋਈ ਕਾਹਲੀ ਨਹੀਂ ਹੈਗੀ। ਜਾਂ ਸਿਕਿਉਰਿਟੀ ਗਾਰਡ ਹੋਵੇ, ਉਹਨੂੰ ਇਨਫੋਰਮ ਕਰ ਦਿਓ ਕਿ ਜੀ ਇਹ ਬੰਦਾ ਮੈਨੂੰ ਸਹੀ ਨਹੀਂ ਲੱਗ ਰਿਹਾ, ਵੀ ਇਹ ਮੇਰੇ ਨਾਲ ਖੜਾ। ਪਰ ਦੇਖੋ, ਉੱਥੇ ਲਿਖ ਕੇ ਲਗਾਇਆ ਹੁੰਦਾ ਕਿ ਇੱਕ ਵਾਰੀ 'ਚ ਇੱਕ ਬੰਦਾ ਹੀ ਪੈਸੇ ਕਢਵਾ ਸਕਦਾ।
ਜੀ ਬਿਲਕੁਲ।
ਜੀ, ਤੇ ਜਿਹੜੀ ਅੱਜ ਦੀ ਘਟਨਾ ਦੀ ਗੱਲ ਕਰਦੇ ਆ, ਉਹ ਲੁਧਿਆਣੇ ਦੇ ਗਿੱਲ ਰੋਡ ਦੀ ਘਟਨਾ ਦੱਸੀ ਜਾ ਰਹੀ ਆ। ਉੱਥੇ ਐਕਸਿਸ ਬੈਂਕ ਸੀਗਾ, ਉਹਨਾਂ ਦਾ ਬੈਂਕ ਦਾ ATM ਸੀ। ਰਮਨਦੀਪ ਕੌਰ, ਜਿਹੜੀ ਕਿ ਲਗਾ ਲਓ ਬਈ ਸ਼ਾਦੀਸ਼ੁਦਾ ਔਰਤ ਆ, ਘਰੋਂ ਰਾਸ਼ਨ ਵਗੈਰਾ ਲੈਣ ਆਈ। ਉਹਨੇ ਸੋਚਿਆ ਵੀ ਚਲੋ ਮੈਂ 10,000 ਰੁਪਈਆ ਕਢਾਵਾਂ। ਉਹ ਜਦੋਂ ਕਢਾਉਣ ਗਈ, ਮੈਸੇਜ ਤਾਂ ਉਹਨੂੰ ਆ ਗਿਆ ਵੀ ਤੇਰੇ ਪੈਸੇ ਕੱਟੇ ਗਏ, ਪਰ ਹੱਥ 'ਚ ਪੈਸੇ ਆਏ ਨਹੀਂ। ਫਿਰ ਉਹ ਦੇਖਦੀ ਆ ਵੀ ਮੈਂ ਕੋਟਕ ਬੈਂਕ 'ਚ ਜਾਵਾਂ, ਕਿਉਂਕਿ ਕੋਟਕ ਬੈਂਕ 'ਚ ਤਾਂ ਜਾਊਗੀ, ਉਹਦਾ ਖਾਤਾ ਕੋਟਕ ਬੈਂਕ 'ਚ ਸੀ।
ਜੀ ਬਿਲਕੁਲ।
ਜਦੋਂ ਉਹ ਉੱਥੇ ਗਈ, ਉਹ ਕਹਿੰਦੇ ਵੀ ਕਿਹੜਾ ATM ਸੀ? ਕਹਿੰਦੀ ਐਕਸਿਸ। ਕਹਿੰਦੀ ਫਿਰ ਤੂੰ ਐਕਸਿਸ ਬੈਂਕ 'ਚ ਜਾਣਾ ਜੀ, ਇੱਥੇ ਨਹੀਂ ਆਉਣਾ। ਫਿਰ ਉਹ ਜਦੋਂ ਉੱਥੇ ਗਈ, ਉਹਨਾਂ ਨੇ ਇਗਨੋਰ ਕਰਤਾ। ਉਹ ਕਹਿੰਦੇ ਵੀ ਚਲੋ ਵੀ ਕੋਈ ਨਹੀਂ, ਫਸ ਗਏ ਹੋਣੇ ਆ, ਵੀ ਰਿਕੁਐਸਟ ਪਾ ਦਿੰਦੇ ਆ, 72 ਘੰਟੇ ਦਾ ਟਾਈਮ ਹੋਊਗਾ ਵੀ ਤੁਹਾਡੇ ਖਾਤੇ 'ਚ ਆ ਜਾਣਗੇ।
ਜੀ ਜੀ
ਜਦ ਕਿ ਜਾ ਕੇ ਪਤਾ ਕੀਤਾ, ਉਹ ਵਿਚਾਰੀ ਉੱਥੇ ਹੀ ਬਹਿ ਗਈ, ਮਾਯੂਸ ਹੋ ਗਈ। ਉਹ ਸੋਚਣ ਲੱਗ ਗਈ ਵੀ ਹੁਣ ਘਰ ਦਾ ਰਾਸ਼ਨ ਪਾਣੀ ਕਿਵੇਂ ਚੱਲੂਗਾ। ਜਦੋਂ ਉਹ ਰੋਣ ਲੱਗ ਗਈ ਤਾਂ ਬੰਦੇ ਇਕੱਠੇ ਹੋਏ, ਉਹ ਕਹਿੰਦੇ ਵੀ ਕੁੜੀਏ ਕੀ ਹੋਇਆ, ਤੂੰ ਰੋ ਰਹੀ ਆ? ਫਿਰ ਉਹਨੇ ਦੱਸਿਆ ਵੀ ਮੈਂ ਇਦਾਂ ਪੈਸੇ ਕਢਾਏ ਪਰ ਪੈਸੇ ਆਏ ਨਹੀਂ। ਜਦੋਂ ਬੰਦਿਆਂ ਨੇ ਜਾ ਕੇ ਦੇਖਿਆ, ਗੱਲ ਹੋਰ ਹੀ ਨਿਕਲੀ। ਜਦੋਂ ਉਹਨਾਂ ਨੇ ਦੇਖਿਆ ਉੱਥੇ ਟੇਪ ਲੱਗੀ ਹੋਈ, ਤਾਂ ਉਹਨੂੰ ਕੁੜੀ ਨੂੰ ਸਮਝਾਉਣ ਦੀ ਕੋਸ਼ਿਸ਼ ਕੀਤੀ ਵੀ ਟੇਪ ਲੱਗੀ ਸੀ, ਵੀ ਤੂੰ ਜਦੋਂ ਚਲੀ ਗਈ ਤਾਂ ਪਿੱਛੋਂ ਬੰਦੇ ਆਏ ਤੇ ਉਹ ਪੈਸੇ ਲੈ ਗਏ ਤੇਰੇ 10,000 ਰੁਪਈਆ। ਹੁਣ ਦੇਖੋ, ਹੁਣ ਬੈਂਕ ਕਹਿੰਦੀ ਪਈ ਆ ਵੀ ਉੱਥੋਂ ਜਿਹੜੇ CCTV ਸੀ ਵੀ ਉਹ ਵੀ ਸਾਡੇ ਚੱਲਦੇ ਨਹੀਂ ਸੀ। ਜੀ, ਵੀ ਦੇਖੋ ਕਿਤੇ ਨਾ ਕਿਤੇ ਜਿਹੜੀ ਪੁਲਿਸ ਪ੍ਰਸ਼ਾਸਨ ਨੂੰ ਉਹ ਬੈਂਕ ਦੇ ਉੱਤੇ ਕਾਰਵਾਈ ਕਰਨੀ ਚਾਹੀਦੀ ਆ।
ਜੀ ਬਿਲਕੁਲ।
ਕਿਤੇ ਨਾ ਕਿਤੇ ਉਹ ਜਿਹੜੀ ਲੇਡੀ ਆ ਵਿਚਾਰੀ, ਉਹ ਰੋਂਦੀ ਕੁਰਲਾਉਂਦੀ ਹੋਈ ਪੁਲਿਸ ਪ੍ਰਸ਼ਾਸਨ ਕੋਲੇ ਜਾਂਦੀ ਆ, ਉਹ ਵੀ ਹੱਥ ਖੜੇ ਕਰ ਦਿੰਦੇ ਨੇ ਕਿ ਮੈਡਮ, ਅਸੀਂ ਕੀ ਕਰੀਏ, ਵੀ ਤੁਹਾਡੇ ਪੈਸੇ ਸੀਗੇ, ਵੀ ਤੁਹਾਡੇ ਨਾਲ ਤਾਂ ਬੈਂਕ ਨਹੀਂ ਖੜਾ। ਜਦੋਂ ਉਹ ਬੈਂਕ 'ਚ ਜਾਂਦੀ ਹੈ ਤਾਂ ਬੈਂਕ ਵਾਲੇ ਨਹੀਂ ਖੜਦੇ, ਤਾਂ ਜਾਵੇ ਤਾਂ ਜਾਵੇ ਕਿੱਥੇ? ਤੇ ਅਸੀਂ ਹਮੇਸ਼ਾ ਹੀ ਦਰਸ਼ਕਾਂ ਨੂੰ ਕਹਿੰਦੇ ਹੁੰਨੇ ਆ ਕਿ ਜਦੋਂ ਇਦਾਂ ਦੀ ਚੀਜ਼ ਹੋਵੇ ਤਾਂ ਉੱਥੇ ਹੀ ਰੁਕੋ, ਵੀ ਆਪਣੇ ਘਰ ਦੇ ਕਿਸੇ ਫੈਮਿਲੀ ਮੈਂਬਰ ਨੂੰ ਬੁਲਾ ਲਓ ਵੀ ਮੇਰੇ ਨਾਲ ਆਹ ਚੀਜ਼ ਹੋ ਗਈ।
ਜੀ ਬਿਲਕੁਲ।
ਵੀ ਉਹ ਤਾਂ ਤੁਸੀਂ ਆਹ ਚੀਜ਼ਾਂ ਤੋਂ ਬਚ ਸਕਦੇ ਹੋ।
ਜੀ ਬਿਲਕੁਲ। ਸੋ ਪੈਸੇ ਕਢਵਾਉਣ ਲੱਗੇ ATM ਦਾ ਖਾਸ ਕਰਕੇ ਧਿਆਨ ਰੱਖਣਾ ਚਾਹੀਦਾ ਹੈ। ਘਰ ਦੇ ਵਿੱਚੋਂ ਕਿਸੇ ਸਿਆਣੇ ਨੂੰ ਨਾਲ ਜ਼ਰੂਰ ਲੈ ਕੇ ਜਾਣਾ ਚਾਹੀਦਾ ਹੈ। ਜੇਕਰ ਇਸ ਤਰੀਕੇ ਦੀ ਘਟਨਾ ਵਾਪਰ ਵੀ ਜਾਂਦੀ ਹੈ ਤਾਂ ਤੁਸੀਂ CCTV ਦੀ ਮਦਦ ਲੈ ਸਕਦੇ ਹੋ, ਔਰ ਜੇਕਰ CCTV footage ਵੀ ਖਰਾਬ ਆ ਤਾਂ ਮੌਕੇ ਤੇ ਮੌਜੂਦ ਸਿਕਿਉਰਿਟੀ ਗਾਰਡ ਨੂੰ ਕਹਿ ਸਕਦੇ ਹੋ, ਔਰ ਜੇ ਮੁਸੀਬਤ ਪੈ ਜਾਏ ਕਿ ਸਿਕਿਉਰਿਟੀ ਵੀ ਮੌਜੂਦ ਨਹੀਂ ਹੈ ਤਾਂ ਤੁਰੰਤ ਬੈਂਕ ਦੀ ਸ਼ਰਨ ਲੈਣੀ ਚਾਹੀਦੀ ਹੈ ਔਰ ਪੁਲਿਸ ਤੋਂ ਕਾਰਵਾਈ ਕਰਵਾਉਣੀ ਚਾਹੀਦੀ ਹੈ। ਸੋ ਅਗਲੇ ਵਿਸ਼ੇ ਤੇ ਗੱਲ ਕਰਦੇ ਹਾਂ। ਸੋਖੀ ਸਰ, ਹੁਣ ਜ਼ਿਕਰ ਕਰਾਂਗੇ ਸਿੱਖ ਸੰਸਥਾ ਦੇ ਨਾਲ ਜੁੜੀ ਖਬਰ ਦੀ, ਯਾਨੀ ਕਿ SGPC ਦੇ ਵਿੱਚ ਆਏ ਭੁਚਾਲ ਦੀ। ਸੋ ਗਿਆਨੀ ਰਘਬੀਰ ਸਿੰਘ ਹੋਣਾਂ ਦੇ ਵੱਲੋਂ ਕੱਲ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ। SGPC ਦੇ ਖਿਲਾਫ ਕਾਫੀ ਮਾੜੇ ਸ਼ਬਦਾਂ ਦੀ ਵਰਤੋਂ ਕੀਤੀ ਜਾਂਦੀ ਹੈ, ਨਿੰਦਾਯੋਗ ਸ਼ਬਦਾਂ ਦੀ ਵਰਤੋਂ ਕੀਤੀ ਜਾਂਦੀ ਹੈ ਔਰ ਨਿਸ਼ਾਨਾ ਬਾਦਲ ਪਰਿਵਾਰ ਤੇ ਵੀ ਸਾਧਿਆ। ਸੋ ਅੱਜ ਕਾਰਵਾਈ ਹੁੰਦੀ ਹੈ, ਹਰਜਿੰਦਰ ਸਿੰਘ ਧਾਮੀ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਜਾਂਦੀ ਹੈ। ਕਿਵੇਂ ਦੇਖਦੇ ਹੋ?
ਦੇਖੋ, ਇਹ ਚੀਜ਼ਾਂ ਹੋਣੀਆਂ ਹੀ ਸੀ ਇੱਕ ਨਾ ਇੱਕ ਦਿਨ। ਜਿੱਦਾਂ ਸੁਖਬੀਰ ਬਾਦਲ ਹੁਣਾਂ ਨੇ, ਮਜੀਠੀਆ ਹੁਣਾਂ ਨੇ ਇਕੱਠੇ ਹੋ ਕੇ ਖੇਮਕਰਨ ਦੇ ਵਿੱਚ ਜਦੋਂ ਰੈਲੀ ਕੀਤੀ ਤਾਂ ਉਹਨਾਂ ਨੇ ਏਡੀਆਂ ਏਡੀਆਂ ਸ਼ਰਤਾਂ ਰੱਖਤੀਆਂ ਲੋਕਾਂ ਦੇ ਨਾਲ, ਲਾਲਚ ਲਿਆਤਾ ਵੀ 3100 ਰੁਪਇਆ ਮਹੀਨਾ ਦੇਵਾਂਗੇ, ਆਹ ਚੀਜ਼ਾਂ ਦੇਵਾਂਗੇ। ਕਿਤੇ ਨਾ ਕਿਤੇ ਜਿਹੜੇ ਰਘਬੀਰ ਸਿੰਘ ਹੈੱਡ ਗ੍ਰੰਥੀ ਨੇ, ਉਹਨਾਂ ਨੇ ਕਹਿਤਾ, ਉਹ ਕਹਿੰਦੇ ਵੀ ਇਹ ਤਾਂ ਪਹਿਲਾਂ ਹੀ ਗੋਲਕਾਂ ਦੇ ਚੋਰ ਨੇ, ਵੀ ਇਹਨਾਂ ਨੇ ਗੋਲਕਾਂ ਹੀ ਖਾ ਲਈਆਂ, ਇਹਨਾਂ ਦੇ ਹਿਸਾਬ ਹੀ ਨਹੀਂ ਦਿੱਤੇ ਹੋਏ। ਪਰ ਉਹਨਾਂ ਨੂੰ ਇੱਕ ਡਰ ਵੀ ਸੀ ਕਿ ਵੀ ਮੇਰੀ ਇਹਦੇ ਵਿੱਚ ਤੁਸੀਂ ਲਗਾ ਲਓ ਵੀ ਨੌਕਰੀ ਵੀ ਜਾ ਸਕਦੀ ਹੈ।
ਜੀ ਬਿਲਕੁਲ।
ਵੀ ਮੈਨੂੰ ਕਿਤੇ ਨਾ ਕਿਤੇ ਬਰਖਾਸਤ ਕਰ ਦੇਣਗੇ ਉੱਥੋਂ, ਵੀ ਹੈੱਡ ਗ੍ਰੰਥੀ ਦੀ ਜਿਹੜੀ ਜਗ੍ਹਾ ਵਾ ਉਹ ਖੋਹ ਲਈ ਜਾਊਗੀ ਮੇਰੇ ਤੋਂ।
ਖੋਹ ਲਈ ਜਾਊਗੀ।
ਜੀ।
ਔਰ ਜਿਸ ਤਰੀਕੇ ਦੇ ਨਾਲ ਉਹਨਾਂ ਦੇ ਮਨ ਦੇ ਵਿੱਚ ਡਰ ਸੀ ਸੋਖੀ ਸਰ, ਉਹਨਾਂ ਨੇ ਕੱਲ ਹੀ ਕਹਿ ਦਿੱਤਾ ਸੀ ਕਿ ਮੈਂ ਜੋ ਖੁਲਾਸੇ ਕਰ ਰਿਹਾ, ਜੋ ਮੈਂ ਬਿਆਨ ਦੇ ਰਿਹਾ ਆ, ਉਸ ਤੋਂ ਬਾਅਦ ਮੈਨੂੰ ਇਹ ਜਾਪਦਾ ਕਿ ਸ਼ਾਇਦ ਹੁਣ ਹੈੱਡ ਗ੍ਰੰਥੀ ਦੀ ਸੇਵਾ ਮੇਰੇ ਤੋਂ ਖੋਹ ਲਈ ਜਾਏਗੀ। ਉਹਨਾਂ ਨੇ ਸਿਰਫ ਅਨੁਮਾਨ ਲਗਾਇਆ ਸੀ, ਪਰ ਅੱਜ ਧਾਮੀ ਸਾਹਿਬ ਨੇ ਉਹਨਾਂ ਨੂੰ ਬਰਖਾਸਤ ਵੀ ਕਰ ਦਿੱਤਾ। ਕਿਵੇਂ ਦੇਖਦੇ ਹੋ?
ਦੇਖੋ, ਧਾਮੀ ਸਾਹਿਬ ਸ਼ੁਰੂ ਤੋਂ ਹੀ ਬਾਦਲਾਂ ਦੇ ਨਾਲ ਚੱਲੇ ਨੇ, ਚਾਹੇ ਉਹ ਖੁਦ ਅੰਦਰੋਂ ਅੰਦਰੀ ਭਗਵੰਤ ਮਾਨ ਜੀ ਦੇ ਨਾਲ ਵੀ ਚੱਲੇ, ਉੱਤੋਂ ਉੱਤੋਂ ਸੁਖਬੀਰ ਬਾਦਲ ਦੇ ਨਾਲ ਪੂਰੀ ਗੰਢ ਟੁੱਪ ਕਰਕੇ ਉਹ ਅੰਦਰੋਂ ਚੱਲਦੇ ਨੇ। ਇਹ ਗੱਲ ਉਹਨਾਂ ਨੂੰ ਵੀ ਚੰਗੀ ਤਰ੍ਹਾਂ ਪਤਾ ਕਿ ਜਿਹੜੀਆਂ ਗੋਲਕਾਂ ਦੇ ਹਿਸਾਬ ਆ ਉਹ ਰੱਖਣੇ ਔਖੇ ਹੋ ਜਾਣੇ ਆ ਸਾਨੂੰ, ਵੀ ਕਿਤੇ ਨਾ ਕਿਤੇ ਜਿਹੜਾ ਬਾਦਲ ਪਰਿਵਾਰ ਆ, ਵੀ ਬਾਦਲ ਪਰਿਵਾਰ ਰਾਜੇ ਮਹਾਰਾਜਿਆਂ ਦਾ ਪਰਿਵਾਰ ਆ।
ਜੀ ਬਿਲਕੁਲ।
ਜੀ।
ਸੋ ਜੋ ਇਲਜ਼ਾਮ ਗਿਆਨੀ ਰਘਬੀਰ ਸਿੰਘ ਹੁਣਾਂ ਨੇ ਲਗਾਏ ਨੇ SGPC ਤੇ ਔਰ ਬਾਦਲ ਪਰਿਵਾਰ ਤੇ, ਇੱਕ ਹੋਰ ਅਪਡੇਸ਼ਨ ਅਸੀਂ ਦਰਸ਼ਕਾਂ ਨੂੰ ਦੇ ਦੇਣਾ ਚਾਹੁੰਦੇ ਹਾਂ।
ਕਿ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਹੁਣਾਂ ਨੇ ਇੱਕ ਬਿਆਨ ਦਿੱਤਾ ਕਿ ਜੋ ਇਲਜ਼ਾਮ ਗਿਆਨੀ ਰਘਬੀਰ ਸਿੰਘ ਹੁਣਾਂ ਵੱਲੋਂ ਲਗਾਏ ਗਏ ਨੇ, ਜਾਂ ਤਾਂ ਉਹ ਇਲਜ਼ਾਮ 72 ਘੰਟਿਆਂ ਦੇ ਵਿੱਚ ਵਿੱਚ ਉਹਨਾਂ ਨੂੰ ਪ੍ਰੂਫ ਕਰ ਦੇਣ, ਸਬੂਤ ਦੇ ਦੇਣ, ਨਹੀਂ ਤੇ ਉਹਨਾਂ ਦੇ ਫਿਰ ਬਣਦੀ ਕਾਰਵਾਈ ਕੀਤੀ ਜਾਏਗੀ, ਮਾਣਹਾਨੀ ਦਾ ਕੇਸ ਕੀਤਾ ਜਾਏਗਾ। ਸੋ ਲੱਗਦਾ ਕਿ ਹੁਣ 72 ਘੰਟਿਆਂ ਦੇ ਅੰਦਰ ਗਿਆਨੀ ਰਘਬੀਰ ਸਿੰਘ ਸਬੂਤ ਪੇਸ਼ ਕਰਨਗੇ? ਉਹਨਾਂ ਦੇ ਕੋਲੇ ਕੋਈ ਚਿੱਠੇ ਹੋ ਸਕਦੇ, ਕਾਲੇ ਚਿੱਠੇ ਹੋ ਸਕਦੇ ਆ?
ਦੇਖੋ, ਕਰ ਵੀ ਸਕਦੇ ਆ, ਕਿਉਂਕਿ ਦੇਖੋ, ਜਿਹੜੀ ਅਕਾਲੀ ਦਲ ਆ, ਉਹ ਪਹਿਲਾਂ ਹੀ ਹਲੇ ਤੁਸੀਂ ਕਹਿ ਲਓ ਵੀ ਪੰਜਾਬ 'ਚ ਚੰਗੀ ਤਰ੍ਹਾਂ ਸਟੈਂਡ ਨਹੀਂ ਹੋਈ, ਕਿਉਂਕਿ ਜਦੋਂ ਜਿਹੜੇ ਪ੍ਰਧਾਨ ਨੇ ਉਹ ਖੁਦ ਇਹ ਚੀਜ਼ਾਂ ਮੰਨ ਜਾਣ ਕਿ ਜਿਹੜੀਆਂ ਸਾਡੀਆਂ ਨਾਕਾਮੀਆਂ ਨੇ ਉਹ ਸਾਡੇ ਰਾਜ 'ਚ ਹੋਈਆਂ, ਚਾਹੇ ਬਰਗਾੜੀ ਗੋਲੀਕਾਂਡ ਕਹਿ ਲਈਏ, ਚਾਹੇ ਆਪਾਂ ਬੇਅਦਬੀਆਂ ਨੂੰ ਲੈ ਲਈਏ, ਕਿਤੇ ਨਾ ਕਿਤੇ ਲੋਕ ਬੜੇ ਗਾਣੇ ਗੂਣੇ ਲਗਾ ਕੇ ਕਹਿੰਦੇ ਨੇ ਵੀ ਡਾਇਨਾਸੌਰ ਆ ਗਏ ਜਾਂ ਆਉਣ ਵਾਲੇ ਨੇ, ਪਰ ਇਹ ਚੀਜ਼ਾਂ ਅਸਲ ਦੇ ਵਿੱਚ ਨਹੀਂ ਹੈਗੀਆਂ।
ਜੀ ਬਿਲਕੁਲ।
ਜੇ ਤੁਸੀਂ ਪਿੰਡਾਂ ਵਿੱਚ ਜਾ ਕੇ ਵੀ ਸਰਵੇ ਕਰਦੇ ਹੋ ਤਾਂ ਉੱਥੇ ਦੋ ਹੀ ਆਵਾਜ਼ਾਂ ਆਉਂਦੀਆਂ ਵੀ ਜਾਂ ਤਾਂ ਆਮ ਆਦਮੀ ਪਾਰਟੀ ਆਏਗੀ ਜਾਂ ਫਿਰ ਕਾਂਗਰਸ ਪਾਰਟੀ ਆਏਗੀ।
ਸੋ ਬਿਲਕੁਲ, ਜਿੱਥੇ ਐਸਜੀਪੀਸੀ ਤੇ ਬਾਦਲ ਪਰਿਵਾਰ ਦੇ ਉੱਤੇ ਤਿੱਖੇ ਨਿਸ਼ਾਨੇ ਸਾਧੇ ਗਏ ਨੇ, ਧਾਮੀ ਤੇ ਗਿਆਨੀ ਰਘਬੀਰ ਸਿੰਘ ਜੀ ਆਹਮੋ ਸਾਹਮਣੇ ਹੋਏ ਨੇ, ਉੱਥੇ ਬਿਆਨਬਾਜ਼ੀ ਦੇ ਵਿੱਚ ਵੀ ਗਿਆਨੀ ਹਰਪ੍ਰੀਤ ਸਿੰਘ ਹੁਣੀ ਕਿਸੇ ਤੋਂ ਘੱਟ ਨਹੀਂ ਨੇ। ਜਲੰਧਰ ਦੇ ਵਿੱਚ ਪ੍ਰੈਸ ਕਾਨਫਰੰਸ ਕਰਦੇ ਨੇ ਤੇ ਉੱਥੇ ਆ ਕੇ ਬਿਆਨ ਦਿੰਦੇ ਨੇ ਕਿ ਚਲੋ ਦੇਰ ਆਏ ਦਰੁਸਤ ਆਏ, ਪਰ ਕਦੇ ਤਾਂ ਆਏ, ਕਿਉਂਕਿ ਕਿਤੇ ਨਾ ਕਿਤੇ ਉਹਨਾਂ ਨੂੰ ਵੀ ਬਾਦਲ ਪਰਿਵਾਰ ਦੇ ਜਿਹੜੇ ਕਾਲੇ ਚਿੱਠਿਆਂ ਦੇ ਭੇਤ ਪਤਾ ਹੈ ਔਰ ਅੰਦਰੂਨੀ ਜੋ ਗੱਲਾਂ ਹੁੰਦੀਆਂ ਨੇ ਉਹ ਵੀ ਪਤਾ ਹੈ। ਸੋ ਇਸੇ ਕਰਕੇ ਉਹਨਾਂ ਨੇ ਕਿਹਾ ਕਿ ਗਿਆਨੀ ਰਘਬੀਰ ਸਿੰਘ ਹੁਣਾਂ ਨੇ ਜੇਕਰ ਸੱਚ ਦਾ ਜਿਹੜਾ ਸਾਥ ਦਿੱਤਾ, ਬੇਸ਼ੱਕ ਥੋੜਾ ਲੇਟ ਦਿੱਤਾ, ਪਰ ਦਿੱਤਾ ਜ਼ਰੂਰ ਹੈ। ਸੋ ਅੰਦਰੋਂ ਅੰਦਰ ਹੀ ਉਹ ਵੀ ਗਿਆਨੀ ਰਘਬੀਰ ਸਿੰਘ ਹੁਣਾਂ ਦੇ ਨਾਲ ਨੇ। ਸੋ ਬਿਲਕੁਲ ਅਗਲੇ ਵਿਸ਼ੇ ਤੇ ਗੱਲ ਕਰਦੇ ਹਾਂ। ਸੋ ਕਿ ਸਰ, ਜ਼ਿਕਰ ਕਰਾਂਗੇ ਹੁਣ ਮੋਹਾਲੀ ਕਤਲਕਾਂਡ ਦਾ। ਮੋਹਾਲੀ ਦੇ ਵਿੱਚ ਨੌਜਵਾਨ ਦਾ ਪ੍ਰਵਾਸੀਆਂ ਦੇ ਵੱਲੋਂ ਕਤਲ ਕੀਤਾ ਗਿਆ ਸੀ ਔਰ ਕਤਲ ਇੰਨਾ ਬੇਰਹਿਮੀ ਦੇ ਨਾਲ ਕੀਤਾ ਗਿਆ ਸੀ ਕਿ ਤੜਪ ਤੜਪ ਕੇ ਇਸ ਨੌਜਵਾਨ ਦੀ ਜਾਨ ਚਲੀ ਗਈ ਸੀ। ਕੀ ਅਪਡੇਸ਼ਨ ਆਈ ਹੈ, ਕਿੰਨੀਆਂ ਗ੍ਰਿਫਤਾਰੀਆਂ ਹੋ ਚੁੱਕੀਆਂ ਨੇ ਹੁਣ ਤੱਕ?
ਦੇਖੋ, ਜਿਹੜਾ ਇਹ ਨੌਜਵਾਨ ਦਾ ਮਰਡਰ ਹੋਇਆ ਸੀ, ਇਹ ਸ਼ਿਵਰਾਤਰੀ ਦੀ ਰਾਤ ਮਰਡਰ ਹੋਇਆ ਸੀ ਤਕਰੀਬਨ 11-12 ਵਜੇ, ਤੇ ਉਸ ਤੋਂ ਬਾਅਦ ਚਲੋ ਉਸ ਬੱਚੇ ਦਾ ਮਰਡਰ ਹੋ ਜਾਂਦਾ। ਅਗਲੇ ਦਿਨ ਜਦੋਂ ਹਸਪਤਾਲ ਵਾਲੇ ਇਲਾਜ ਨਹੀਂ ਕਰਦੇ ਜਾਂ ਇਹ ਕਹਿ ਲਈਏ ਵੀ ਪੁਲਿਸ ਪ੍ਰਸ਼ਾਸਨ ਦੀ ਨਾਕਾਮੀ ਕਾਰਨ ਆਹ ਚੀਜ਼ਾਂ ਦਾ ਪਰਿਵਾਰ ਨੂੰ ਬੜਾ ਦੁੱਖ ਲੱਗਿਆ। ਪਰਿਵਾਰ ਨੇ ਖੁੱਲ੍ਹ ਕੇ ਆਪਣਾ ਇੰਟਰਵਿਊਆਂ ਵੀ ਕੀਤੀਆਂ, ਉਹਨਾਂ ਨੇ ਦੱਸਿਆ ਵੀ ਕਿ ਸਾਡਾ ਜਿਹੜਾ ਸ਼ਗਨ ਭੰਗੂ ਮੁੰਡਾ ਸੀ, ਉਹ ਬੜਾ ਵਧੀਆ ਇਨਸਾਨ ਸੀ, ਕਦੇ ਵੀ ਯਾਰਾਂ ਦੋਸਤਾਂ ਨੂੰ ਮਨ੍ਹਾ ਨਹੀਂ ਸੀ ਕਰਦਾ। ਤੁਸੀਂ ਇਹ ਦੇਖੋ, ਜਦੋਂ ਉਹ ਇੱਥੋਂ ਚਲਿਆ ਗਿਆ ਦੁਨੀਆ ਤੋਂ, ਤਾਂ ਉਹਦੇ ਦੋਸਤਾਂ ਨੇ Facebook, ਇੰਸਟਾ ਤੇ ਆ ਕੇ ਰਿਕੁਐਸਟ ਕੀਤੀ ਕਿ ਸਾਨੂੰ ਇਹਨਾਂ ਕਾਤਲਾਂ ਦਾ ਪਤਾ ਦੱਸ ਦਿਓ, ਅਸੀਂ ਉਹਨਾਂ ਨੂੰ 2 ਲੱਖ ਰੁਪਈਆ ਦੇਵਾਂਗੇ।
ਜੀ ਬਿਲਕੁਲ।
ਤੇ ਜਦੋਂ ਅੱਜ 15 ਜਿਹੜੇ ਮੁਲਜ਼ਮ ਨੇ ਉਹ ਫੜੇ ਗਏ ਨੇ, 12 ਤੋਂ 15 ਮੁਲਜ਼ਮ, ਤੇ ਜਦੋਂ ਪੁਲਿਸ ਨੇ ਦੱਸਿਆ ਕਿ ਇਹ ਕਤਲ ਆ ਜਿਹੜਾ ਇਹ ਲੜਾਈ ਛੁਡਾਉਂਦੇ ਹੋਏ ਨਹੀਂ ਹੋਇਆ, ਇਹ ਜਿਹੜੇ 15 ਤੋਂ 20 ਬੰਦੇ ਸੀਗੇ ਇਹ ਮੋਟਰਸਾਈਕਲ ਦੀਆਂ ਰੇਸਾਂ ਦੇ ਰਹੇ ਸੀ।
ਫੜੇ ਗਏ ਨੇ ਜੀ।
ਦੇਖੋ, ਜਦੋਂ ਸ਼ਗਨ ਭੰਗੂ ਉਹਨਾਂ ਦੇ ਨਾਲ ਇਹ ਕਹਿਣ ਗਿਆ ਕਿ ਦੇਖੋ, ਆਹ ਚੀਜ਼ਾਂ ਗਲਤ ਨੇ, ਵੀ ਆਹ ਚੀਜ਼ਾਂ ਨਾ ਕਰੋ, ਬਈ ਇੰਨੇ ਬੰਦੇ ਇਰੀਟੇਟ ਹੋ ਰਹੇ ਤੁਹਾਡੇ ਕਰਕੇ, ਤਾਂ ਉਹਨਾਂ ਦੇ ਵਿੱਚੋਂ ਦੋ ਚਾਰ ਬੰਦਿਆਂ ਨੇ ਨਸ਼ਾ ਕੀਤਾ ਹੋਇਆ ਸੀ। ਜਦੋਂ ਉਹਨਾਂ ਨੇ ਦੇਖਿਆ ਵੀ ਇਹ ਬੋਲੀ ਜਾਂਦਾ, ਬੋਲੀ ਜਾਂਦਾ, ਉਹਨਾਂ ਨੇ ਚੱਕ ਕੇ ਕਿਰਚ ਜਦੋਂ ਮਾਰੀ, ਮਾਰ ਕੇ ਉਹਦੇ ਘੁਮਾਤੀ ਬੋਡੀ ਦੇ ਵਿੱਚ।
ਪੇਟ 'ਚ। ਜੀ ਜੀ
ਉਹ ਜ਼ਖਮ ਇੰਨਾ ਡੂੰਘਾ ਲੱਗ ਗਿਆ, ਡਾਕਟਰਾਂ ਦੀ ਸਮਝ 'ਚ ਨਹੀਂ ਆਇਆ। ਤੇ ਉਹਦੇ ਕਰਕੇ ਐਡਾ ਨੁਕਸਾਨ ਝੱਲਣਾ ਪੈ ਗਿਆ ਪਰਿਵਾਰ ਨੂੰ।
ਜੀ ਬਿਲਕੁਲ
ਤੇ ਹੁਣ ਤਾਂ ਦੇਖੋ, ਪਰਿਵਾਰ ਕੋਲੇ ਇੱਕ ਹੀ ਆਸ ਆ ਵੀ ਪਰਿਵਾਰ ਕਹਿੰਦਾ ਸਾਨੂੰ ਇਨਸਾਫ ਚਾਹੀਦਾ ਵੀ ਜਿਹੜੇ 12 ਤੋਂ 15 ਮੁਲਜ਼ਮ ਜਿਹੜੇ ਅਰੈਸਟ ਕੀਤੇ ਨੇ, ਇਹਨਾਂ ਨੂੰ ਮੌਤ ਦੀ ਸਜ਼ਾ ਸੁਣਾ ਦਿਓ। ਵੀ ਇੱਕ ਤਾਂ ਇਹ ਗਲਤ ਕੰਮ ਕਰਦੇ ਸੀ, ਵੀ ਇੱਕ ਸਾਡੇ ਬੱਚੇ ਨੇ ਰੋਕਿਆ ਤਾਂ ਰੋਕਣ ਤੋਂ ਬਾਅਦ ਉਹਨੂੰ ਆਹ ਸਿਲਾ ਮਿਲਿਆ।
ਜੀ ਬਿਲਕੁਲ। ਸੋ ਪੰਜਾਬ ਦੇ ਵਿੱਚ ਲੜਾਈ ਝਗੜੇ, ਲੁੱਟਾਂ ਖੋਹਾਂ, ਗੈਂਗਸਟਰਵਾਦ, ਗੋਲੀਵਾਦ ਲਗਾਤਾਰ ਹੋਰ ਵੀ ਜ਼ਿਆਦਾ ਵੱਧਦਾ ਜਾ ਰਿਹਾ ਤੇ ਇੱਕ ਹੋਰ ਮਾਂ ਦਾ ਪੁੱਤ ਇਸ ਫਾਨੀ ਸੰਸਾਰ ਨੂੰ ਅਲਵਿਦਾ ਆਖ ਗਿਆ। ਸੋ ਅੱਜ ਦੇ ਪ੍ਰੋਗਰਾਮ ਚ ਇੰਨਾ ਹੀ। ਹੁਣ ਮੈਨੂੰ ਦਿਓ ਇਜਾਜ਼ਤ, ਧੰਨਵਾਦ।
ਧੰਨਵਾਦ।